ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ gurlad singh ਨੇ ਅਸਤੀਫਾ ਦੇ ਦਿੱਤਾ ਹੈ। ਆਪਣੇ ਮੁੱਢਲੀ ਮੈਂਬਰਸ਼ਿਪ ਅਤੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ gurlad singh, ਜਿਨ੍ਹਾਂ ਨੇ ਹੁਣੇ-ਹੁਣੇ ਅਸਤੀਫਾ ਦਿੱਤਾ ਹੈ, ਸਾਡੇ ਨਾਲ ਸਿੱਧੇ ਜੁੜੇ ਨੇ ਫੋਨ ਲਾਈਨ ਤੇ। gurlad singh ਜੀ, ਆਖਿਰ ਕੀ ਕਾਰਨ ਰਿਹਾ ਤੁਹਾਡਾ ਅਸਤੀਫਾ ਦੇਣ ਦਾ?
ਇਹਦੇ ਵਿੱਚ ਕਾਫੀ ਸਾਰੇ ਕਾਰਨ ਸੀਗੇ, ਲੇਕਿਨ ਮੇਨ ਕਾਰਨ ਇਹ ਰਿਹਾ ਕਿ ਜਿਹੜੀ ਪਿੱਛੇ ਕੰਮ ਹੋਇਆ, ਜਿਹੜੀ ਨਿਰਾਦਰੀ ਕੀਤੀ ਗਈ ਗੁਰਬਾਣੀ ਬੋਲਣ ਦੇ ਵਿੱਚ, ਔਰ ਉਹਦੇ ਵਿੱਚ ਮੈਂ ਦੇਖਿਆ ਕਿ ਜਿਹੜੀ ਪੰਥਕ ਸੋਚ ਵਾਲੀ ਕਮੇਟੀ ਹੈ, ਚਾਹੇ ਐਸ ਜੀ ਪੀ ਸੀ ਹੈ, ਚਾਹੇ D S G M C ਹੈਗੀ ਹੈ, ਇਹਨਾਂ ਨੇ ਕਿਸੇ ਨੇ ਇੱਕ ਵਰਡ ਵੀ ਨਹੀਂ ਬੋਲਿਆ। ਇੱਕ ਦੋਹਰਾ ਰਵੱਈਆ ਅਪਣਾਇਆ ਜਾਂਦਾ ਹੈ ਕਿ ਜੇਕਰ ਕੋਈ ਬਾਹਰ ਦਾ ਬੰਦਾ ਬੋਲੇ ਤਾਂ ਰਵੱਈਆ ਦੂਸਰਾ ਹੈਗਾ, ਜੇ ਕੋਈ ਆਪਣਾ ਬੰਦਾ ਬੋਲਦਾ ਹੈ ਤਾਂ ਰਵੱਈਆ ਸ਼ਾਇਦ ਦੂਸਰਾ ਹੈਗਾ, ਜਿਸਨੇ ਕਾਫੀ ਹਰਟ ਕੀਤਾ। ਇਸ ਤੋਂ ਇਲਾਵਾ ਜੋ ਕਮੇਟੀਆਂ ਦੇ ਵਿੱਚ ਜਿਸ ਤਰ੍ਹਾਂ ਕਰਪਸ਼ਨ ਹੈ ਜਾਂ ਦੂਸਰੀ ਚੀਜ਼ਾਂ ਹੈ, ਉਹਨਾਂ ਨੂੰ ਲੈ ਕੇ ਵੀ ਕਾਰਨ ਲਿਖਤੇ ਗਏ ਨੇ ਆਪਣੇ ਸੀਨੀਅਰਸ ਨੂੰ, ਔਰ ਨੌ ਕਾਰਨ ਹੈਗੇ ਆ ਜਿਨ੍ਹਾਂ ਦੇ ਬੇਸ ਤੇ ਆਪਾਂ ਅਸਤੀਫਾ ਦਿੱਤਾ ਹੈਗਾ।
gurlad singh ਜੀ, ਕਿਹੜੇ ਆਪਣੇ ਬੰਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜੇਕਰ ਉਹਨਾਂ ਨੇ ਕੁਝ ਗਲਤ ਕੰਮ ਕੀਤਾ ਤਾਂ ਰਵੱਈਆ ਦੂਸਰਾ ਹੁੰਦਾ? ਕੋਈ ਉਦਾਹਰਨ ਦੇ ਸਕਦੇ ਹੋ ਸਾਡੇ ਲਈ?
ਉਦਾਹਰਨ ਸਪਸ਼ਟ ਹੀ ਹੈ, ਸਾਰਿਆਂ ਨੂੰ ਪਤਾ ਹੀ ਹੈ ਕਿ ਪਿੱਛੇ ਸਾਡੇ ਇੱਕ ਸੀਨੀਅਰ ਲੀਡਰ ਹੈ ਮਜੀਠੀਆ ਸਾਹਿਬ, ਜਿਨ੍ਹਾਂ ਨੇ ਗੁਰਬਾਣੀ ਦੀ ਤੁਕ 'ਚ ਅਰੁਣ ਜੇਤਲੀ ਜੀ ਦਾ ਨਾਮ ਪਾਇਆ, ਔਰ ਮੈਂ ਆਪਣੇ ਅਸਤੀਫੇ 'ਚ ਲਿਖਿਆ ਵੀ ਹੈ ਕਿ ਗੁਰਬਾਣੀ ਦੇ ਵਿੱਚ ਕੋਈ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਇੱਥੋਂ ਤੱਕ ਕਿ ਬਾਬਾ ਦੀਪ ਸਿੰਘ, ਬਾਬਾ ਬੰਦਾ ਬਹਾਦਰ ਸਾਹਿਬ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਹੈ, ਗੁਰੂ ਸਾਹਿਬ ਤਰ੍ਹਾਂ ਉਹਨਾਂ ਦਾ ਨਾਮ ਨਹੀਂ ਸਕਦਾ ਕਿ ਕੋਲ ਦੇ ਕਿਸੇ ਥਾਣੇ ਵਿੱਚ ਆਉਂਦੀ ਨਹੀਂ ਹੈ ਜਿਹੜੇ ਬੀਜੇਪੀ ਦੇ ਲੀਡਰ ਹੈਗੇ ਆ। ਔਰ ਇਹਨਾਂ ਦਾ ਨਾਂ ਜਿਸ ਤਰ੍ਹਾਂ ਗੁਰਬਾਣੀ ਦੀ ਤੁਕਾਂ ਦੇ ਵਿੱਚ ਆਪਾਂ ਸਮਾਹਿਤ ਨਹੀਂ ਕਰਤਾ, ਉਸ ਤੋਂ ਅੱਜ ਜਿੰਨੇ ਵੀ ਸਿੱਖ ਹੈਗੇ ਆ, ਗੁਰਬਾਣੀ ਨੂੰ ਮੰਨਣ ਵਾਲੇ ਹੈਗੇ ਆ, ਉਹ ਕਾਫੀ ਹੱਦ ਕਰਦੇ ਆ ਇਸ ਚੀਜ਼ ਤੋਂ।
ਜੀ ਜੀ gurlad singh ਜੀ, ਇਸ ਦੇ ਨਾਲ ਹੀ ਚੋਣਾਂ ਦੇ ਦੌਰਾਨ ਵੀ ਕੋਈ ਇਸ ਤਰ੍ਹਾਂ ਦੀ ਵਰਤੋਂ ਹੋਈ ਹੈ? ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚੋਣਾਂ ਦੇ ਦੌਰਾਨ ਵੀ ਗੁਰਦੁਆਰਿਆਂ ਦੇ ਇਮਾਰਤਾਂ ਦੀ ਦੁਰਵਰਤੋਂ ਕੀਤੀ?
ਇਹਦੇ ਵਿੱਚ ਜੋ ਹੈਗੇ ਆ ਕਾਫੀ ਜਿਹੜੇ EMPLOYEES ਔਰ ਆਫ ਕੋਰਸ ਇਮਾਰਤਾਂ ਦੀ ਵੀ ਦੁਰਵਰਤੋਂ ਹੋਈ ਹੈ। ਜਦੋਂ ਦਿੱਲੀ ਚੋਂ ਚੋਣਾਂ ਹੋ ਰਹੀ ਸੀ ਵਿਧਾਨ ਸਭਾ ਦੇ ਅੰਦਰ, ਉਦੋਂ ਕਾਫੀ ਜਿਹੜੀ ਆਪਣੀ ਸਰਾਵਾਂ ਹੈਗੀਆਂ, ਇਹਨਾਂ ਨੂੰ ਅਸੀਂ ਪਰਸਨਲ ਯੂਜ਼ ਕੀਤਾ ਹੈਗਾ, ਜਿਹਦੇ ਵਿੱਚ ਆਪਣੇ ਬੰਦੇ ਜਿਹੜੇ ਵਰਕਰ ਆ ਕੇ ਠਹਿਰੇ ਔਰ ਸੰਗਤਾਂ ਦੀ ਬਜਾਏ ਆਪਣਾ ਪਰਸਨਲ ਯੂਜ਼ ਕੀਤਾ, ਜਿਹਦੇ ਕਰਕੇ ਕਾਫੀ ਬੁਰਾ ਲੱਗਿਆ ਕਿ ਸਾਡਾ ਪਹਿਲਾ ਚੁਣਾਵੀ ਵਾਅਦਾ ਹੀ ਇਹੀ ਸੀਗਾ ਕਿ ਆਪਾਂ ਰਾਜਨੀਤਿਕ ਦੁਰਵਰਤੋਂ ਨਹੀਂ ਕਰਾਂਗੇ ਆਪਣੇ ਗੁਰਦੁਆਰੇ ਦੇ ਅਦਾਰਿਆਂ ਦੀ।
ਜੀ,
ਕੋਈ ਵੀ ਸਿਸਟਮ ਹੈਗਾ, ਚਾਹੇ ਉਹ ਧਾਰਮਿਕ ਸਿਸਟਮ ਜਿਹੜਾ ਕਿਸੇ ਵੀ ਲੈਵਲ ਤੱਕ ਦਾ ਹੈਗਾ, ਉਹਦੀ ਰਾਜਨੀਤਿਕ ਦੁਰਵਰਤੋਂ ਨਹੀਂ ਹੋਏਗੀ। ਪਰ ਉਹ ਖੁੱਲ੍ਹ ਕੇ ਹੋ ਰਹੀ ਹੈ, ਜਿਹੜੇ ਲੋਕਲ ਲੀਡਰਸ ਹੈ ਖੁੱਲ੍ਹ ਕੇ ਕਰ ਰਹੇ ਹੈਗੇ ਆ, ਔਰ ਸ਼ਾਇਦ ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ।
ਸਿਆਸੀ ਦਬਾਅ ਦੇ ਤਹਿਤ ਇਹ ਸਭ ਕੁਝ ਕੀਤਾ ਜਾ ਰਿਹਾ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਸਿਆਸੀ ਦੇਖੋ, ਜਦੋਂ ਸਿਆਸੀ ਲੋਕ ਹੀ ਆ ਕੇ ਬਹਿ ਜਾਂਦੇ ਕਮੇਟੀ ਵਿੱਚ, ਆਫ ਕੋਰਸ ਸਿਆਸੀ ਦਬਾਅ ਤੇ ਰਹਿੰਦਾ ਹੀ ਹੈਗਾ।
ਹੂੰ
ਤੇ ਮੇਰੇ ਖਿਆਲ ਤੋਂ ਸਿਲੈਕਟਡ ਲੋਕ ਅਗਰ ਆ ਕੇ ਬੈਠਣ ਤੇ ਧਾਰਮਿਕ ਕੰਮ ਹੋਣਗੇ, ਉਹ ਕਹਿੰਦੇ ਸਿਆਸੀ ਲੋਕ ਨੇ ਤਾਂ ਬਿਲਕੁਲ ਮਿਨਿਸਟਰੀਆਂ ਵਾਂਗੂ ਕੰਮ ਚੱਲ ਰਿਹਾ, ਜਿੱਦਾਂ ਕਿ ਮੰਤਰਾਲੇ ਚਲਾਏ ਜਾਂਦੇ ਆ, ਇਸ ਤਰੀਕੇ ਨਾਲ ਕਮੇਟੀਆਂ ਚੱਲ ਰਹੀਆਂ ਹੈਗੀਆਂ।
ਜੀ, ਬਹੁਤ ਬਹੁਤ ਧੰਨਵਾਦ gurlad singh ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਜਾਣਕਾਰੀ ਦੇਣ ਦੇ ਲਈ। ਸੋ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਇੱਕ ਵੱਡਾ ਕਾਰਨ ਜੋ ਨਿਕਲ ਕੇ ਸਾਹਮਣੇ ਆਇਆ ਹੈ ਉਹ ਇਹ ਕਿ bikram ਸਿੰਘ majithia ਨੂੰ ਜੋ ਸਜ਼ਾ ਦਿੱਤੀ ਗਈ ਹੈ ਉਸ ਤੋਂ ਸੰਤੁਸ਼ਟ ਨਹੀਂ ਨੇ gurlad singh, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਸਜ਼ਾ ਕਾਫੀ ਨਹੀਂ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਕਿ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਚੋਣਾਂ ਦੌਰਾਨ ਗੁਰਦੁਆਰਿਆਂ ਦੀਆਂ ਸਰਾਵਾਂ ਨੂੰ ਪਰਸਨਲ ਪ੍ਰਾਪਰਟੀ ਦੇ ਤੌਰ ਤੇ ਵਰਤਿਆ ਗਿਆ, ਇਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਸ਼ੈਲੀ ਤੇ, ਇਸੇ ਦੇ ਲਈ ਅਸਤੀਫਾ ਉਹਨਾਂ ਨੇ ਦਿੱਤਾ ਹੈ।